ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਹਨ, ਜੇ ਪੱਕੀ ਖ਼ਬਰ ਮਿਲਣ ਦੀ ਦੇਵੇਂ, ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ। ਆਵੇ ਮਾਹੀ ਕਰਾ ਜਾ ਦੀਦਾਂ, ਹਾਏ ਕਿਤੇ ਰੋਂਦੀ ਨਾ ਮਰ ਜਾਵਾਂ। ਨਹੀਂ ਆਇਆ ਮੇਰਾ ਸੋਹਣਾ ਮਾਹੀ, ਐਵੇਂ ਬੋਲ ਨਾ ਝੂਠਿਆ ਕਾਵਾਂ। ਤੂੰ ਝੂਠਾ ਹਾਏ ਤੇਰੇ ਬੋਲ ਵੀ ਝੂਠੇ, ਤੈਨੂੰ ਤਾੜੀ ਮਾਰ ਉਡਾਵਾਂ, ਤੈਨੂੰ ਤਾੜੀ ਮਾਰ ਉਡਾਵਾਂ। ਬੈਠਾ ਹੋਵੇ ਜੇ ਇਨਾਇਤ ਸ਼ਾਹ ਅੱਗੇ, ਬੁੱਲ੍ਹਾ ਕਰਕੇ ਹਾਰ ਸਿੰਗਾਰ ਨੱਚੇ। ਕਿਉਂ ਨਾ ਪੱਥਰ ਵੀ ਪਿਘਲ ਕੇ ਮੋਮ ਹੋਵਣ, ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ, ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ। ਜੁੜੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਜੁੜੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਸ਼ਾਮੀਂ ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਓਏ ਕਈ ਹਜ਼ਾਰ ਨੱਚੇ। ਮੇਰਾ ਤਨ ਮਨ ਨੱਚਣਾ ਚਾਹੁੰਦਾ ਵੇ, ਮੈਨੂੰ ਹੂ ਦਾ ਨਾਚ ਨਚਾ ਬਾਹੂ। ਮੈਨੂੰ ਮਜਲਿਸ ਪਾਕ ਮੁਹੰਮਦ ਵਿੱਚ ਹੱਥ ਫੜ ਕੇ ਨਾਲ ਲਿਜਾ ਬਾਹੂ। ਮੈਂ ਹੋਰ ਕਿਸੇ ਦਾ ਨਹੀਂ ਹੋਣਾ, ਮੈਨੂੰ ਤੇਰੇ ਹੋਣ ਦਾ ਚਾਅ ਬਾਹੂ। ਮੈਂ ਪੰਛੀ ਤੇਰੇ ਪਿੰਜਰੇ ਦਾ, ਮੈਨੂੰ ਹੱਥੀਂ ਜੋਗ ਜਗਾ ਬਾਹੂ, ਮੈਨੂੰ ਹੱਥੀਂ ਜੋਗ ਜਗਾ ਬਾਹੂ। ਮਰਨਾ ਮਰਨਾ ਹਰ ਕੋਈ ਆਖੇ, ਮਰਨਾ ਮਰਨਾ ਹਰ ਕੋਈ ਆਖੇ, ਮੈਂ ਵੀ ਆਖਾਂ ਮਰਨਾ। ਜਿਸ ਮਰਨੇ ਵਿੱਚ ਯਾਰ ਨਾ ਰਾਜ਼ੀ, ਉਸ ਮਰਨੇ ਦਾ ਕੀ ਕਰਨਾ, ਉਸ ਮਰਨੇ ਦਾ ਕੀ ਕਰਨਾ। ਜਿਹੜਾ ਨਫ਼ਸ ਦੀ ਗੱਲ ਸੁਣਦਾ ਏ, ਉਹ ਖਾਲੀ ਹੱਥ ਮਰਦਾ। ਜਦੋਂ ਮਿੱਟੀ ਦੇ ਥੱਲੇ ਜਾਂਦਾ, ਉੱਤੋਂ ਰੋਂਦਾ ਤੇ ਕੁਰਲਾਉਂਦਾ ਏ। ਬਾਬਾ ਬੁੱਲੇ ਸ਼ਾਹ ਜੀ ਕਹਿੰਦੇ ਹਨ, ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਤੂੰ ਬੰਦੇ ਦਾ ਦਿਲ ਨਾ ਢਾਵੀਂ, ਕਿਉਂਕਿ ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। ਬਾਪ ਜਿਹਾ ਗ਼ਮਖ਼ਾਰ ਨਾ ਕੋਈ, ਮੈਂ ਦੁਨੀਆ ਸਾਰੀ ਫਰੋਲੀ। ਜਿਹੜੀ ਦਿਲ ਨੂੰ ਸਕੂਨ ਦਿੰਦੀ, ਉਹ ਬਾਪ ਦੀ ਮਿੱਠੜੀ ਬੋਲੀ। ਮੈਂ ਚਿੱਟੀਆਂ ਫਰਜ਼ਾਂ ਲੱਭਦੀ ਆਂ, ਮੈਨੂੰ ਘੁੱਪ ਹਨੇਰੇ ਲੱਭਦੇ ਨੇ। ਮੈਨੂੰ ਦਿਲ ਦਾ ਮਹਿਰਮ ਕੋਈ ਨਾ ਮਿਲਿਆ, ਮੈਨੂੰ ਯਾਰ ਬਥੇਰੇ ਲੱਭਦੇ ਨੇ। ਸ਼ਾਲਾ ਕਿਸੇ ਤੇ ਨਾ ਆਵੇ ਕਦੇ ਮੰਦੇ ਹਾਲ ਗਰੀਬੀ ਦੇ, ਪਿੱਠ ਵਿਖਾ ਕੇ ਲੰਘ ਜਾਂਦੇ ਨੇ ਸੱਜਣ ਯਾਰ ਗਰੀਬੀ ਦੇ, ਸੱਜਣ ਯਾਰ ਗਰੀਬੀ ਦੇ।